ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ sidak official YouTube channel ਤੇ। ਅੱਜ ਜਿੱਦਾਂ ਸਬਜ਼ੀ ਬੀਜਣ ਜਾ ਰਹੇ ਸੀ ਤੇ ਮਨ ਕੀਤਾ ਕਿ ਸ਼ੇਅਰ ਕੀਤਾ ਜਾਵੇ, ਸਾਂਝੀ ਕੀਤੀ ਜਾਵੇ ਵੀਡੀਓ। ਹੋਰ ਵੀ ਵੀਰ ਪ੍ਰੇਰਿਤ ਹੋ ਕੇ ਸਬਜ਼ੀ ਬੀਜਣੀ ਚਾਹੀਦੀ ਆ, ਕਿਉਂਕਿ ਇਹ ਆਰਗੈਨਿਕ ਹੀ ਕਹਿ ਸਕਦੇ, ਕੁਦਰਤੀ ਤੌਰ ਤੇ ਆਪਾਂ ਕਿਹੜੀ ਕੋਈ ਖਾਦ ਜਾਂ ਕੋਈ ਮਤਲਬ ਪਾਉਣੀ, ਸਪਰੇਅ ਕਰਨੀ ਆ, ਤੇ ਨਾ ਹੀ ਕੀਤੀ ਆ। ਤੇ ਤੁਹਾਨੂੰ ਸਬਜ਼ੀ ਵੀ ਦਿਖਾਵਾਂਗੇ। ਤੋ ਸਾਰੇ ਦੋਸਤਾਂ, ਵੀਰਾਂ, ਭਰਾਵਾਂ ਨੂੰ ਇੱਕ ਹੀ ਬੇਨਤੀ ਆ ਭਾਈ, ਆਪਣੇ ਜਿਹਦੇ ਕੋਲ ਵੀ ਜਗ੍ਹਾ ਹੈਗੀ ਥੋੜ੍ਹੀ ਬਹੁਤੀ ਜ਼ਰੂਰ ਸਬਜ਼ੀ ਲਾਇਆ ਕਰੋ, ਤਾਂ ਜੋ ਕਿ ਇਹ ਇੱਕ ਆਪਣਾ ਲਾਭ ਲੈ ਸਕੀਏ। ਤੇ ਕੁਦਰਤੀ ਸਬਜ਼ੀ ਖਾਣ ਦੇ ਵਿੱਚ ਫਾਇਦਾ ਆ, ਕਈ ਬਿਮਾਰੀਆਂ ਤੋਂ ਮਤਲਬ ਬੰਦਾ ਰਹਿਤ ਰਹਿੰਦਾ, ਵਧੀਆ ਹੁੰਦੀ, ਸਿਹਤ ਲਈ ਵੀ ਵਧੀਆ ਆ, ਉੱਦਾਂ ਵੀ, ਤੇ ਤੁਹਾਡਾ ਨਾਲੇ ਟਾਈਮ ਪਾਸ ਹੁੰਦਾ ਰਹਿੰਦਾ ਆ। ਤੇ ਅਸੀਂ ਜਿੱਦਾਂ ਜਿਹੜੀ ਜਿਹੜੀ ਸਬਜ਼ੀ ਲਾਈ ਆ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਪਿੱਛੇ ਜਿਹੇ ਸਾਡੇ ਗਲਾਸ ਦੇ ਵਿੱਚ ਲਾਈ ਸੀਗੀ ਗੋਭੀ, ਤੇ ਗੋਭੀ ਦੇ 8-10 ਫੁੱਲ ਲਾਏ ਸੀ, ਸਾਰੀ ਗੋਭੀ ਮਤਲਬ ਬਹੁਤ। ਤਾਂ ਜਿਹੜੀ ਜਿਹੜੀ ਸਬਜ਼ੀ ਲਾਈ ਆ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਆ ਜਿੱਦਾਂ ਪਨੀਰੀ ਜਿਹੜੀ ਆ ਲਿਆ ਕੇ ਵੀ ਰੱਖੀ ਆ ਥੋੜ੍ਹੀ ਜਿਹੀ, ਜਿੱਦਾਂ ਲਾਲ ਗੰਢਿਆਂ ਦੀ ਤੇ ਗੋਭੀ ਤੇ ਬਰੋਕਲੀ ਤੇ ਆਹ ਜਿਹੜੇ ਬਤਾਊਂ, ਸਲਾਦ ਤੇ ਗੰਢੇ, ਇਹ ਅਜੇ ਲਾਉਣੇ ਆ। ਜਿੱਦਾਂ ਆਹ ਗੰਢੇ ਲਾਏ ਪਹਿਲਾਂ ਲਾਲ, ਤੇ ਇੱਥੇ ਚਿੱਟੇ ਗੰਢੇ ਜਿਹੜੇ ਹੁੰਦੇ ਆ ਉਹ ਲਾਏ ਆ। ਆਹ ਸਰ੍ਹੋਂ ਲਾਈ ਆ, ਸਾਗ ਤੇ ਤਿਆਰ ਹੋਣ ਡਿਆ ਅਜੇ ਤੇ ਹੌਲੀ ਹੌਲੀ। ਤੇ ਇਹ ਚੁਕੰਦਰ ਆ, ਥੋੜ੍ਹਾ ਜਿਹਾ ਜਿੱਦਾਂ ਲਾਇਆ ਪਹਿਲਾਂ ਤੇ ਥੋੜ੍ਹੇ ਜਿਹੇ ਹੋਰ ਲਾਉਣੇ ਬੂਟੇ। ਆਹ ਇੱਥੇ ਗੋਭੀ ਤੇ ਬੰਦ ਗੋਭੀ ਲਾਈ ਆ ਅਜੇ ਹਫ਼ਤਾ ਕੁ ਹੋਇਆ, ਤੇ ਪਰਾਂ ਸਲਾਦ ਲਾਇਆ, ਤੇ ਇਹ ਬਤਾਊਂ ਦੇ ਬੂਟੇ ਆ, ਤੇ ਪੂਰਾ ਮਾਹੌਲ ਬਣਾਇਆ ਹੋਇਆ। ਇਹ ਗੋਭੀ ਆ ਤੇ ਆਹ ਬਰੋਕਲੀ ਆ, ਮਿਰਚਾਂ ਦੇ ਬੂਟੇ ਤੇ ਉਹ ਪਾਲਕ ਪਿੱਛੇ ਲਾਈ ਥੋੜ੍ਹੀ ਜਿਹੀ, ਪਹਿਲਾਂ ਅੰਦਰ ਲਾਈ ਸੀ ਗਲਾਸ 'ਚ ਤੇ ਉਹ ਵੱਢ ਲਈ ਆ। ਤੇ ਆਹ ਮਿਰਚਾਂ ਦੇ ਬੂਟੇ ਤੇ ਨਾਲ ਰਾਮ ਤੋਰੀ ਤੇ ਇੱਧਰ ਖੀਰੇ ਦਾ ਜਿੱਦਾਂ ਵੱਲ ਆ, ਇੱਕ ਦੋ ਖੀਰੇ ਲੱਗੇ ਵੀ ਹੋਏ ਆ। ਤੇ ਅੰਦਰ ਵੀ ਜਿੱਦਾਂ ਛੋਟਾ ਜਿਹਾ ਬਣਾਇਆ ਸੀਗਾ, ਇਹਦੇ ਵਿੱਚ ਧਨੀਆ ਲਾਇਆ ਤੇ ਬਰੋਕਲੀ ਲਾਈ ਆ ਤੇ ਆਹ ਮਿਰਚਾਂ, ਹਰੀਆਂ ਮਿਰਚਾਂ ਲਾਈਆਂ ਆ। ਤੇ ਇੱਦਾਂ ਵੱਖ-ਵੱਖ ਜਗ੍ਹਾ ਤੇ ਲਾਏ ਆ ਮਿਰਚਾਂ ਦੇ ਬੂਟੇ ਕਦੀ, ਤੇ ਛੇ ਸੱਤ ਇੱਥੇ ਲਾਏ ਸੀ।
ਤੇ ਆਹ ਲਾਈ ਆ ਫੁੱਲਾਂ ਵਾਸਤੇ ਬਣਾਈ ਜਿੱਦਾਂ ਕਿਆਰੀ ਤੇ ਵੱਖਰੀ, ਜਿੱਦਾਂ ਸਾਰੇ ਫੁੱਲ ਲਾਏ ਹਰ ਇੱਕ ਤਰ੍ਹਾਂ ਦੇ, ਤੇ ਅਜੇ ਹੋਰ ਵੀ ਲਾਉਣੇ ਆ ਤੇ ਲਾਏ ਵੀ ਆ। ਜਿਹੜੇ ਵੱਡੇ ਬੂਟੇ ਦਿਸ ਰਹੇ ਆ, ਪਰ ਪਹਿਲਾਂ ਪਨੀਰੀ ਤਿਆਰ ਕੀਤੀ ਆ ਆਪ ਹੀ ਘਰ, ਜਿੱਦਾਂ ਬੀਜ ਗਮਲੇ 'ਚ ਲਾ ਕੇ ਉਹਨਾਂ ਤੋਂ ਜਿਹੜੇ ਫੁੱਲ ਤਿਆਰ ਹੋਏ ਸੀ ਉਹ ਵੀ ਇੱਥੇ ਲਾਏ ਆ। ਆਹ ਤੁਸੀਂ ਦੇਖ ਸਕਦੇ ਨਿੱਕੇ ਫੁੱਲ ਜਿਹੜੇ India ਵੀ ਹੁੰਦੇ ਆ, ਪੀਲੇ ਜਿਹੇ ਹੁੰਦੇ ਆ, ਇਹਨਾਂ ਦਾ ਨਾਂ ਦਾ ਨਹੀਂ ਪਤਾ, ਸਤਬਰਗ ਕੀ ਕਹਿੰਦੇ ਹੁੰਦੇ ਆ। ਤੇ ਜਿਹੜੇ ਵੱਡੇ ਤੇ ਛੋਟੇ ਅਜੇ ਤਿਆਰ ਹੋ ਰਹੇ ਆ ਫੁੱਲ, ਹੋਰ ਹਫ਼ਤੇ ਤੱਕ ਹੋ ਜਾਣੇ ਆ। ਤੇ ਆਹ ਦਰਖਤ ਲੱਗੇ ਆ ਆਪਣੇ ਗਾਰਡਨ ਦੇ ਵਿੱਚ, ਤਿੰਨ ਚਾਰ ਦਰਖਤ ਆਪਣੇ ਲੱਗੇ ਆ, ਬਾਕੀ ਤੁਸੀਂ ਪਿੱਛੇ ਵੀ ਬੈਕ ਸਾਈਡ ਤੇ ਦੇਖ ਸਕਦੇ ਆ ਕਿ ਚਾਰੇ ਪਾਸੇ ਤੁਹਾਨੂੰ ਹਰਿਆਲੀ ਹਰਿਆਲੀ ਦਿਸੇਗੀ, ਕਿਉਂਕਿ ਗੋਰੇ ਬਹੁਤ ਜ਼ਿਆਦਾ ਦਰਖਤ ਲਾ ਕੇ ਖੁਸ਼ ਆ, ਪਸੰਦ ਆ ਕਰਦੇ ਆ ਤੇ ਵਾਤਾਵਰਨ ਵੀ ਸਾਫ਼ ਰਹਿੰਦਾ ਆ। ਸੋ ਸਾਨੂੰ Punjab ਦੇ ਵਿੱਚ ਵੀ ਲਾਉਣੇ ਚਾਹੀਦੇ ਦਰਖਤ ਵੱਧ ਤੋਂ ਵੱਧ। ਤੇ ਹੋਰ ਸਬਜ਼ੀ ਅੱਗੇ ਤੁਹਾਨੂੰ ਦਿਖਾਉਂਦੇ ਆ। ਅੰਦਰ ਜਿੱਦਾਂ ਇਹ ਗਲਾਸ ਆ, ਇਹਦੇ ਵਿੱਚ ਆ ਬਤਾਊਂ, ਚਿੱਟੇ ਬਤਾਊਆਂ ਦੀ ਪਨੀਰੀ ਤਿਆਰ ਕੀਤੀ ਆ। ਬਤਾਊਂ ਦੇ ਬੂਟੇ ਹੋ ਗਏ ਤਕਰੀਬਨ ਤਿਆਰ। ਆ ਭਿੰਡੀਆਂ ਤੇ ਬੈਕ ਸਾਈਡ ਤੇ ਚਾਰ ਮਿਰਚਾਂ ਦੇ ਬੂਟੇ ਤੇ ਇੱਧਰ ਬਤਾਊਆਂ ਦਾ ਤੇ ਸਾਈਡ ਤੇ ਗਾਜਰਾਂ ਲਾਈਆਂ ਥੋੜ੍ਹੀਆਂ ਜਿਹੀਆਂ। ਬਸ ਆਪਣੇ ਆਪ ਨੂੰ ਬਿਜੀ, ਬੰਦਾ ਕੰਮ ਤੋਂ ਆਵੇ ਤੇ ਇੱਧਰ ਹੋ ਜਾਂਦਾ, ਟਾਈਮ ਪਾਸ ਹੋ ਜਾਂਦਾ ਜਿੱਦਾਂ। ਆਹ ਖਰਬੂਜੇ ਦੀ ਵੱਲ ਆ ਤੇ ਇਹ ਅੰਦਰ ਰੱਖਣ ਕਰਕੇ ਹੋ ਗਈ ਆ ਜਿੱਦਾਂ। ਤੇ ਆਹ ਭਿੰਡੀਆਂ ਲਾਈਆਂ, ਪਨੀਰੀ ਤਿਆਰ ਆਪ ਹੀ ਕੀਤੀ ਤੇ ਪੱਟ ਕੇ ਇੱਧਰ ਲਾ ਦਿੱਤੀ। ਦੇਖੋ ਹੁਣ, ਆਹ ਟਮਾਟਰ ਆ ਤੇ ਟਮਾਟਰ ਵੀ ਲੱਗ ਗਏ ਆ, ਤਕਰੀਬਨ ਤਿਆਰ ਆ ਪੂਰੇ। ਤੇ ਆਹ ਬਤਾਊਆਂ ਦੀ ਪਨੀਰੀ ਆ, ਚਿੱਟੇ ਬਤਾਊਆਂ ਜੀ, ਭਿੰਡੀਆਂ। ਆਹ ਵਾਲਾਂ ਬਾਹਰ ਵੀ ਲਾਈਆਂ ਜਿੱਦਾਂ, ਅੱਗੇ ਬੀ ਵੀ ਲਾਏ ਆ ਵਿੱਚ, ਅਜੇ ਤਿਆਰ ਹੋ ਰਹੇ ਆ। ਮਿਰਚਾਂ ਦੇ ਬੂਟੇ ਤਿਆਰ ਕੀਤੇ ਆਪ ਹੀ, ਇਹਦੇ ਵਿੱਚ ਵੱਲਾਂ ਦੇ ਲਾਈਆਂ ਆ। ਤੇ ਆਹ ਜਿੱਦਾਂ ਫੁੱਲ ਤਿਆਰ ਕੀਤੇ ਵੀ ਇੱਥੋਂ ਪੱਟ ਕੇ ਦੂਜੇ ਪਾਸੇ ਲਾਏ ਆ, ਆਹ ਜਿਹੜੇ ਗਾਰਡਨ ਦੇ ਵਿੱਚ। ਤੇ ਹੋਰ ਵੀ ਆਹ ਵੀ ਫੁੱਲ ਆ ਤੇ ਹੁਣ ਪਤਾ ਨਹੀਂ ਕਿਹੜੀ ਤਰ੍ਹਾਂ ਦੇ ਨਿਕਲਦੇ ਆ। ਪਨੀਰੀ ਲਿਆ ਕੇ ਲਾ ਦਿੱਤੀ ਸੀ। ਆਹ ਧਨੀਆ ਲਾਇਆ ਇਹਦੇ ਵਿੱਚ, ਛੋਟਾ ਜਿਹਾ ਬਣਾਇਆ ਗਲਾਸ ਤੇ ਧਨੀਆ ਤਿਆਰ ਹੋ ਗਿਆ। ਹਫ਼ਤਾ ਡੇਢ ਕੁ ਹੋਇਆ ਲਾਏ ਨੂੰ। ਤੇ ਜਿੱਦਾਂ ਆਹ ਮੀਂਹ ਦਾ ਪਾਣੀ ਜਿੱਦਾਂ ਇਹਦੇ ਵਿੱਚ ਇਕੱਠਾ ਹੋ ਜਾਂਦਾ, ਇੱਥੋਂ ਗਾਂਹ ਫਿਰ ਆਪਾਂ ਸਬਜ਼ੀਆਂ ਨੂੰ ਦਿੰਦੇ ਆ। ਜਿੱਦਾਂ ਮਤਲਬ ਪਾਣੀ ਦੂਜਾ ਵਰਤਣ ਦੀ ਲੋੜ ਹੀ ਨਹੀਂ ਪੈਂਦੀ। ਇੱਥੇ ਮੇਥੀ ਲਾਈ ਆ ਤੇ ਧਨੀਆ ਲਾਇਆ ਤੇ ਨਾਲ ਮਿਰਚਾਂ ਦੇ ਬੂਟੇ ਆ।
ਸੋ ਵਧੀਆ ਲੱਗਦਾ ਜਿੱਦਾਂ ਬੰਦਾ ਆ ਕੇ ਜਦੋਂ ਦੇਖਦਾ ਆਪਣੀ ਲਾਈ ਹੱਥੀਂ ਸਬਜ਼ੀ ਤਿਆਰ ਹੋਈ। ਸੋ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਇੱਦਾਂ ਥੋੜ੍ਹੀ ਥੋੜ੍ਹੀ ਜ਼ਰੂਰ ਲਾਇਆ ਕਰੋ, ਕਿਉਂਕਿ ਟਾਈਮ ਪਾਸ ਹੁੰਦਾ ਇੱਕ ਤਾਂ ਉੱਦਾਂ ਤੁਹਾਨੂੰ ਮਤਲਬ ਕੁਦਰਤੀ ਤੌਰ 'ਤੇ ਘਰ ਤਿਆਰ ਕੀਤੀਆਂ ਉਗਾਈਆਂ ਸਬਜ਼ੀਆਂ ਖਾਣ ਨੂੰ ਮਿਲਦੀਆਂ ਆ। ਉਹਦੇ ਵਿੱਚ ਪੂਰੇ ਤੱਤ ਹੁੰਦੇ ਆ। ਬਾਹਰੋਂ ਜਿਹੜੀਆਂ ਆਉਂਦੀਆਂ ਪਤਾ ਨਹੀਂ ਕਿੰਨੇ ਟਾਈਮ ਦੀਆਂ ਪਈਆਂ ਹੁੰਦੀਆਂ ਤੇ ਕਿੰਨੀਆਂ ਸਪਰੇਆਂ ਕੀਤੀਆਂ ਹੁੰਦੀਆਂ। ਸੋ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ ਜੇ ਵੀਡੀਓ ਚੰਗੀ ਲੱਗੇ ਤਾਂ। ਧੰਨਵਾਦ।